ਵਰਕ ਦੇਖੋ, ਡਿਜ਼ਾਈਨ ਦੇਖੋ। ਇਹਦੇ ਨਾਲ ਤੁਹਾਨੂੰ ਦੁਪੱਟਾ ਜਿਹੜਾ ਉਹਦੇ ਉੱਤੇ ਵੀ ਵਰਕ ਕੀਤਾ ਹੋਇਆ ਮਿਲੂਗਾ। ਤਾਂ ਉਸ ਤੋਂ ਬਾਅਦ ਰੰਗ, ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਜਿੰਨੇ ਮਰਜ਼ੀ। ਇਹ FANCY SAREE HOUSE ਵਾਲਿਆਂ ਦੀ ਆਪਣੀ ਫੈਕਟਰੀ ਦੇ ਵਿੱਚ ਤਿਆਰ ਹੁੰਦੇ ਨੇ ਸੂਟ, ਇਸੇ ਕਰਕੇ ਅੱਠ ਅੱਠ ਸੌ ਰੁਪਏ ਦੇ ਹੈ। ਨਹੀਂ ਇਹਦਾ ਬਾਜ਼ਾਰ ਦੇ ਵਿੱਚ ਜਿੱਥੋਂ ਮਰਜ਼ੀ ਵਗ ਜਾਓ, ਲੁਧਿਆਣੇ ਵਗ ਜਾਓ, ਚੰਡੀਗੜ੍ਹ ਵਗ ਜਾਓ, ਪਟਿਆਲੇ, ਬਰਨਾਲੇ, ਬਠਿੰਡੇ, ਮਾਨਸਾ, ਉੱਥੇ ਤੁਹਾਨੂੰ ਇੱਥੇ ਪੰਦਰਾਂ ਸੌ ਸੋਲਾਂ ਸੌ ਦਾ ਰੇਟ ਹੀ ਦੱਸਣਗੇ। ਪਰ FANCY SAREE HOUSE ਵਾਲਿਆਂ ਦੀ ਆਪ ਦੀ ਫੈਕਟਰੀ ਹੈ, ਇਸ ਕਰਕੇ ਉਹ ਤੁਹਾਨੂੰ ਦੇਣਗੇ ਅੱਠ ਸੌ ਰੁਪਏ ਦਾ ਸੂਟ, ਪੂਰਾ ਸੂਟ ਦੁਪੱਟੇ ਦੇ ਨਾਲ ਅੱਠ ਸੌ ਰੁਪਏ ਦਾ। ਇਹਦੇ ਵਿੱਚ ਤੁਸੀਂ ਰੰਗ ਦੇਖ ਲਓ, ਡਿਜ਼ਾਈਨ ਦੇਖ ਲਓ, ਆ ਲਓ, ਜਿੰਨੇ ਮਰਜ਼ੀ ਰੰਗ ਲਓ ਜੀ, ਜਿੰਨੇ ਮਰਜ਼ੀ ਰੰਗ। ਤੁਸੀਂ ਜੇ ਕਹੋ ਨਾ ਵੀ ਪੰਜ ਸੌ ਰੰਗ ਚਾਹੀਦਾ ਤਾਂ ਵੀ ਮਿਲ ਜੂਗਾ। ਆ ਲਓ, ਰੰਗਾਂ ਦੀ ਕੀ ਗੱਲ ਕਰਦੇ ਹੋ, ਵਾਹ ਜੀ ਵਾਹ। ਆ ਲਓ, ਡਿਜ਼ਾਈਨਾਂ ਦੀ ਕੀ ਗੱਲ ਕਰਦੇ ਹੋ, ਲੈ ਦੱਸ, ਕਮਾਲ ਹੋ ਗਈ।